ਨਾ ਕੱਲ ਵੀ ਪਾਈ ਤੇ।
ਐਤਕੀ ਦਵਾਈ ਹੋਰ ਨਹੀਂ ਹੈਗੀ?
ਉਹ ਆ ਪੂਰੀ ਵਾਲੀ ਆ।
ਅੱਗੇ ਤਾਂ ਸੀਸੀ ਵਾਲੀ ਹੁੰਦੀ ਤੀ ਕਲੋਰੋ ਹਨਾ।
ਹਾਂ।
ਕਿਸੇ ਨੇ ਪੁੱਛਿਆ ਤਾਂ ਕਹਿੰਦੇ ਤੁਸੀਂ ਕੀੜਿਆਂ ਦੀ ਦਵਾਈ ਕਿਹੜੀ ਪਾਉਂਦੇ ਹੋ? ਮੈਂ ਕਿਹਾ ਅਸੀਂ ਤਾਂ ਪਹਿਲ ਪਿਛਲੇ ਸਾਲ ਕਲੋਰੋ ਪਾਈ ਤੀ, ਮੈਂ ਕਿਹਾ ਐਤਕੀ ਪਾਊਡਰ ਜਾਏ।
ਨਾ ਪੋ ਹੁਣ ਡੀਟੀ ਆ ਹਨਾ ਪਰ।
ਡੀਟੀ ਡੀਟੀ ਦਵਾਈ ਹੈ ਹੈ ਮੱਛਰਾਂ ਵਾਲੀ ਡੀਟੀ ਆਹ ਵਾਲੀ ਹੈ ਦੇਖੋ।
ਹਾਂ, ਮੱਛਰਾਂ ਮੱਛਰਾਂ ਵਾਲੀ ਆ। ਹਾਂ,
ਆਹ ਪਾ ਕੇ ਨਾ ਫਿਰ ਉਹ ਤੋਂ ਬਾਅਦ ਪਾਣੀ ਛੱਡਣਾ ਏ ਜਿੱਥੇ ਕੀੜੇ ਨਿਕਲਦੇ ਨੇ।
ਮੱਛਰ।
ਹੂੰ, ਮੱਛਰਾਂ ਵਾਲੀ ਹੈ ਇਹ। ਆਹ ਦਵਾਈ ਜਿੱਥੇ ਕੀੜੇ ਨਿਕਲਦੇ ਨੇ ਉੱਥੇ, ਹਾਂ ਵੀ ਉਹਦੇ ਅੰਦਰ ਤੱਕ ਐਨ ਪਹੁੰਚਾ ਦਿਓ ਤਾਂ ਕਿ ਮੁੜ ਕੇ ਕੀੜੇ ਨਾ ਆਉਣ।
ਇਹ ਫਿਰ ਉਹ ਖੱਡ ਦੇ ਵਿੱਚ ਚਲੀ ਜਾਂਦੀ ਹੈ ਨਾ।
ਬਾਕੀ ਜਦ ਅਗਲੀ ਵਾਰ ਕਦੋਂ ਆਉਣਗੇ ਕੀੜੇ ਫਿਰ ਤੁਹਾਨੂੰ ਦੱਸੂਗੀ ਮੈਂ ਵੀ ਕਦੋਂ ਆਉਣਗੇ ਕੀੜੇ। ਡੀ ਟੀ ਆ ਇਹ, D T, D P, D T ਨਹੀਂ ਡੀ ਪੀ ਆ, ਡੀ ਪੀ ਲਿਖਿਆ ਹੋਇਆ ਪਿੱਛੇ।
ਡੀਪੀ ਡੀਪੀ।
ਦੇਖਾਂ ਆ ਲਿਫਾਫਾ ਦੇ, ਮੈਂ ਫਿਰ ਨਾ ਲਿਫਾ ਨਾ ਨਾ ਹੱਥ ਨਹੀਂ ਮੈਂ ਲਾ ਰਹੀ, ਉਹ ਸੌਰੀ।
ਤੂੰ ਨਾ ਹੱਥ ਲਾ।
ਆਹ ਵਾਲੀ ਆ, ਇੱਕ ਮਿੰਟ ਮੈਂ ਮੂਰੇ ਤੇ ਚੱਕਦਾ। ਆਹ ਵਾਲੀ ਆ ਦੇਖੋ, ਇਹ ਵਾਲੀ ਹੈ, ਨਾਮ ਨੋਟ ਕਰ ਲਿਓ। ਆਹ ਦਵਾਈ ਪਾ ਕੇ ਫਿਰ ਉਰੇ ਪਾਣੀ ਛੱਡਣਾ ਹੈ ਬਾਅਦ ਚ, ਤਾਂ ਕਿ ਐਨ ਅੰਦਰ ਤੱਕ ਚਲੀ ਜਾਵੇ, ਮੁੜ ਕੇ ਫਿਰ ਕੀੜੇ ਨਾ ਆਉਣ। ਆਹ ਦੇਖੋ ਉਰੇ ਗਾਹ ਪੈ ਗਿਆ ਵਾ ਦਵਾਈ ਦਾ। ਕੱਲ ਵੀ ਪਾਈ ਤੀ, ਅੱਜ ਫੇਰ ਪਾਈ ਹੈ, ਦੋ ਦੋ ਦਿਨ ਹੋ ਗਏ ਪਾਉਂਦਿਆਂ ਨੂੰ।
ਬਸ ਇੰਨੀ ਨਾ ਪਾ,
ਹੈਂ
ਓਹੋ, ਖੱਡ ਦੇ ਵਿੱਚ ਜਾਵੇ ਨਾ ਜਿਹੜੀ, ਖੱਡ ਦੇ ਵਿੱਚ ਜਾਵੇ ਪੂਰੀ ਦਵਾਈ।
ਇੰਨੀ ਨਾ ਪਾ। ਹੈ ਹੁਣ ਕਿਹੜਾ ਕੀੜੇ ਨੇ ਇੰਨੇ।
ਓਹੋ,
ਦਵਾਈ ਨੂੰ ਐਨ ਇਹਨਾਂ ਦੇ ਵਿੱਚ ਜਿਵੇਂ ਆ ਗਲੀਆਂ ਕਰ ਰੱਖੀਆਂ ਨਾ ਕੀੜਿਆਂ ਨੇ, ਇਹਨਾਂ ਦੇ ਵਿੱਚ ਪਹੁੰਚਾਉਣੀ ਐਨ ਆਹ ਪਾਊਡਰ ਹਨਾ, ਫੇਰ ਮਰਦੇ ਨੇ, ਫੇਰ ਜਾ ਕੇ ਕੰਮ ਇਹਨਾਂ ਦਾ ਤਮਾਮ ਹੁੰਦਾ ਏ।
ਫੇਰ ਮਰਦੇ ਨੇ।
ਬਹੁਤ ਸਾਰਿਆਂ ਨੇ ਪੁੱਛਿਆ ਤਾਂ ਵੀ ਕੀ ਪਾਇਆ ਤੁਸੀਂ ਕੀੜਿਆਂ ਤੇ। ਕੀੜਿਆਂ ਤੇ ਕੀੜੀਆਂ ਤਾਂ ਭਾਈ ਰਸੋਈ 'ਚ ਬਹੁਤ ਹੋ ਰਹੀਆਂ ਏ, ਹੁਣ ਐ ਨਹੀਂ ਪਤਾ ਉਹਨਾਂ ਦਾ ਇਲਾਜ ਕਿਆ ਏ, ਕੀੜਿਆਂ ਦਾ ਤਾਂ ਹੋ ਗਿਆ।
ਹੋਏ ਪਏ ਨੇ।
ਟੀਵੀ ਦੀ ਆਵਾਜ਼ ਬੰਦ
ਇੱਧਰਲੀ ਸਾਈਡ ਆ।
ਟੀਵੀ ਦੀ ਆਵਾਜ਼ ਬੰਦ ਕਰ ਦੇ।
ਹੁਣ ਇਹਨੂੰ ਲੁਕਾਉਣਾ ਪਊਗਾ।
ਕਿਉਂ ਕਾਤੇ? ਅੱਛਾ ਠੀਕ ਹੈ ਠੀਕ ਹੈ, ਬਿਨਾਂ ਨਿੱਕਰ ਤੋਂ ਪਏ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਐ ਠੀਕ ਨਾ
BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜਾ ਅੱਜ ਬੀਬੀ ਵਾਲਾ ਕੰਮ ਹੈ ਨਾ, ਉਹ ਮੈਂ ਸਾਂਭ ਸਾਂਭੂੰਗੀ ਹੁਣ ਦਸ ਬਾਰਾਂ ਦਿਨ, ਜਦ ਤੱਕ ਬੀਬੀ ਨਹੀਂ ਆਉਂਦੀ ਹੈਗੀ, ਕਿਉਂਕਿ ਬੀਬੀ ਤਾਂ ਗਈ ਹੋਈ ਹੈ। ਕੱਲ ਨਾ ਵੀਡੀਓ 'ਚ ਮੈਨੂੰ ਬਹੁਤ ਸਾਰੇ ਕਮੈਂਟ ਆਏ ਵੀ ਬੀਬੀ ਤੇ ਕੋਈ ਕੰਮ ਤਾਂ ਦੀਦੀ ਹੋ ਨਹੀਂ ਪਾਉਂਦਾ ਹਨਾ, ਵੀ ਤੁਸੀਂ ਚਲੇ ਜਾਂਦੇ ਜਾਂ ਆਂਟੀ ਚਲੇ ਜਾਂਦੇ ਜਾਂ ਕੋਈ ਵੀ ਘਰ 'ਚੋਂ ਕੋਈ ਵੀ ਮੈਂਬਰ ਚਲੇ ਜਾਂਦਾ, ਵੀ ਬੀਬੀ ਤੋਂ ਕੰਮ ਨਹੀਂ ਹੁੰਦਾ।
ਬੈਠ ਜਾ ਜਦ ਤੱਕ ਵੀਡੀਓ ਬਾਹਰ ਵੀਡੀਓ ਨਹੀਂ ਪਾਉਂਦਾ।
ਕੋਈ ਵੀ ਆਪਣੀ ਆਪਣੀ ਜਗ੍ਹਾ ਸਾਰੇ ਕੋਈ ਜਾਣ ਨੂੰ ਹਨਾ। ਹੁਣ ਮੈਂ ਕਿਸੇ ਦਾ ਕੁਛ ਕਹਿ ਨਹੀਂ ਸਕਦੀ, ਮੈਂ ਆਪਣਾ ਵੀ ਕਿਆ ਕਹਾਂ ਵੀ ਮਤਲਬ ਵੀ ਹਰ ਕੋਈ ਆਪਣਾ ਆਪਣਾ ਕਾਰਨ ਦੱਸ ਕੇ ਫਿਰ ਜਾ ਨਹੀਂ ਪਾ ਰਿਹਾ ਹੈਗਾ, ਵੀ ਘਰ 'ਚ ਫਿਰ ਐਵੇਂ ਆ, ਫਿਰ ਹਮ ਤਾਂ ਕਰਕੇ ਬੀਬੀ ਨੂੰ ਹੀ ਜਾਣਾ ਪਿਆ ਏ। ਤਾਂ ਕਰਕੇ ਸਿਮਰਜੋਤ ਨੇ ਸਿੱਧਾ ਫੋਨ ਕਰਿਆ ਵੀ ਮੈਂ ਬੀਬੀ ਨੂੰ ਲੈਣ ਆ ਰਿਹਾ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਏ ਵੀ ਵੀ ਕਿਸੇ ਨੇ ਆਉਣਾ ਨਹੀਂ ਹੈਗਾ, ਵੀ ਬੀਬੀ ਉਹ ਆ ਸਕੂਗੀ, ਵੀ ਬੀਬੀ ਨੂੰ ਇਹ ਬੁਲਾ, ਬੀਬੀ ਨੂੰ ਇਹ ਲੈ ਆਉਂਦੇ ਆ। ਬੀਬੀ ਦੇ ਕੰਮ ਤਾਂ ਚਲੋ ਇਹ ਗੱਲ ਸਹੀ ਆ, ਕੰਮ ਉਹ ਬੀਬੀ ਦੇ ਕੋਈ ਨਹੀਂ ਹੋ ਪਾਉਂਦਾ, ਕਿਉਂਕਿ ਬੀਬੀ ਤਾਂ ਨਾ ਬਾਥਰੂਮ ਦੇ ਗੇਟ ਤੋਂ ਲੈ ਕੇ ਮੰਜੇ ਤੱਕ ਵੀ ਮਸਾਂ ਹਾਏ। ਦਵਾਈ ਹੁਣ ਬੀਬੀ ਦੀ ਉਧਰਲੇ ਕਮਰੇ 'ਚ ਪਈ ਆ ਦੂਜੇ 'ਚ, ਤੇ ਲੋਬੀ 'ਚ ਬੀਬੀ ਦਾ ਮੰਜਾ ਹੁੰਦਾ। ਕੀ ਹੁੰਦਾ ਵੀ ਦੋ ਚਾਰ ਸਕਿੰਟ ਦਾ ਹੀ ਫਰਕ ਆ ਲੋਬੀ ਦੇ ਕਮਰੇ ਤੱਕ ਦਾ ਦੂਜੇ ਦਾ, ਜਿੱਧਰ ਦਵਾਈ ਪਈ ਆ, ਤੇ ਉੱਥੇ ਤੱਕ ਜਾਣ 'ਚ ਵੀ ਬੀਬੀ ਸਾਹ ਚੜਾ ਲੈਂਦੀ ਹੈ। ਮਤਲਬ ਉਹਦੀ ਕੰਡੀਸ਼ਨ ਇਹੀ ਜਿਹੀ ਹੋ ਗਈ ਵੀ ਉਹ ਹੁਣ ਤੁਰ ਫਿਰ ਵੀ ਨਹੀਂ ਸਕਦੀ। ਤੇ ਉਹਨਾਂ ਦਾ ਮਤਲਬ ਕਮਰਿਆਂ ਤੋਂ ਵੀ ਉਹ ਜਿਹੜੇ ਬਾਥਰੂਮ ਵਗੈਰਾ ਨੇ ਉਹ ਵੀ ਸਾਰੇ ਬਹੁਤ ਫਰਕ ਨਾਲ ਨੇ, ਹਨਾ, ਦੂਰ ਨੇ। ਐਨੇ 'ਚ ਬੀਬੀ ਨੂੰ ਸਾਹ ਚੜ੍ਹ ਜਾਂਦਾ ਜਿੰਨੇ 'ਚ ਉਹ ਤੁਰ ਕੇ ਪਹੁੰਚਦੀ ਆ, ਹਨਾ, ਕਿਉਂਕਿ ਇੱਥੇ ਤੇ ਬਾਹਰ ਵਿਹੜੇ 'ਚ ਜਾਣ ਤੱਕ ਵੀ ਬੀਬੀ ਪਹਿਲਾਂ ਸਾਹ ਲੈਂਦੀ ਹੈ, ਫਿਰ ਬੋਲਦੀ ਹੈ। ਪੰਦਰਾਂ ਵੀਹ ਮਿੰਟ ਪਹਿਲਾਂ ਆਰਾਮ ਨਾਲ ਸਾਹ ਲਊਗੀ। ਦੇਖਿਓ, ਮੈਂ ਵੀਡੀਓ 'ਚ ਵੀ ਦਿਖਾਇਆ ਕਈ ਵਾਰ ਵੀ ਜਦ ਬੀਬੀ ਬਾਹਰ ਪਹੁੰਚਦੀ ਹੁੰਦੀ, ਮੈਂ ਕਈ ਵਾਰ ਵੀਡੀਓ ਬਣਾਉਂਦੀ ਹੁੰਦੀ ਹਾਂ ਤਾਂ ਬੀਬੀ ਵੀਡੀਓ 'ਚ ਬੋਲਦੀ ਨਹੀਂ ਹੈਗੀ, ਕਿਉਂਕਿ ਉਹ ਪੰਦਰਾਂ ਵੀਹ ਮਿੰਟ ਸਾਹ ਪੂਰਾ ਚੜ੍ਹਿਆ ਹੁੰਦਾ ਬੀਬੀ ਨੂੰ। ਇਸ ਕਰਕੇ ਚਲੋ ਹੁਣ ਉਹਨਾਂ ਤਾਂ ਜਾਣਾ ਹੀ ਆ, ਬਸ ਉਹਨਾਂ ਨੂੰ ਐ ਤਾਂ ਵੀ ਚਲੋ ਵੀ ਭੂਆ ਕੋਲ ਬੈਠਣ ਵਾਲਾ ਵੀ ਹੋਵੇ, ਹਨਾ, ਵੀ ਕੰਮ ਹੌਲੀ ਹੌਲੀ ਕਰ ਹੀ ਲਵਾਂਗੇ। ਯੂਵੀ ਸਿੱਧਾ ਇੱਧਰ ਬਿਠਾ ਉਹਨੂੰ ਉੱਥੇ।
ਫਿਰ ਆਹ ਟਿਕਦਾ ਨਹੀਂ ਫਿਰ ਉਹ।
ਟਿਕ ਜੂਗਾ, ਤੂੰ ਬਿਠਾ, ਤੂੰ ਦੂਏ ਲੋਟਸ ਘਰ ਇਹਨੂੰ ਸੈਟਿੰਗ ਤੇ ਆਵੋ ਬਿਨਾ ਉਹ ਤੇ ਨਾ ਰਹਿਣ ਦੇ ਉਧਰ, ਆਵੋ ਬਿਨਾ ਉਹ ਤੇ ਆ ਨਿੱਕਰ ਤੇ, ਤਾਂ ਕਰਕੇ ਯੂਵੀ ਨੇ ਸਿਆਣਾ ਬਣ ਕੇ ਵਿਚਾਰੇ ਨੇ ਆਪਣਾ ਭਾਈ ਕੰਬਲ ਚ ਲੁਕੋ ਰੱਖਿਆ ਹੈ, ਛੋਟ ਆਪਦਾ ਭਾਈ ਹੈ ਨਾ, ਵੀ ਇਹ ਫਿਰ ਵੀਡੀਓ ਕਟਾ ਦੂਗਾ ਨਾਲੇ ਮੇਰੀ। ਹਰਾਮੀ ਹੈ ਇਹ ਆਬੂ ਪੂਰਾ। ਇਹ ਹੁਣ ਮੈਂ ਨਾ ਕੱਪੜਿਆਂ ਦੀ ਬਸ ਤੈਅ ਮਾਰਨ ਲੱਗੀ ਆ ਜੀ। ਆਪਾਂ ਵਲੌਗ ਦੀ ਇੱਥੇ ਹੀ ਸ਼ੁਰੂਆਤ ਕਰਦੇ ਆ ਕਰਦੇ ਆ। ਏਸੀ ਲਾ ਰੱਖਿਆ ਏਸੀ ਅੱਜ ਮੈਂ ਸਵੇਰ ਦਾ ਹੁਣੇ ਲਾਇਆ, ਕਿਉਂਕਿ ਨਾ ਪਰਸੋਂ ਦੀ ਜਿਹੜਾ ਹਨੇਰੀ ਜਿਹਾ ਪਿੱਛੇ ਲੰਘ ਕੇ ਗਿਆ, ਉਹਦੇ ਵਿੱਚ ਗੋਲੇ ਗੋਲੇ ਬਹੁਤ ਪਏ ਬਹੁਤ ਜਗ੍ਹਾ 'ਚ। ਠੰਡ ਜੀ ਹੋਣ ਕਰਕੇ ਮੈਂ ਏਸੀ ਬਿਲਕੁਲ ਨਹੀਂ ਲਾਇਆ ਹੈਗਾ। ਤੇ ਹੁਣ ਮੈਂ ਨਾ ਇੱਧਰ ਕੱਪੜੇ ਕੁੱਪੜੇ ਮੈਂ ਕਿਹਾ ਚੱਲ ਕੱਲ੍ਹ ਦੇ ਪਰਸੋਂ ਦੇ ਧੋਏ ਪਏ ਤੇ ਤੈਅ ਲਾਦਾ ਹੁਣ ਇਹਨਾਂ ਦੀ, ਜਿੱਦਣ ਕੱਲ੍ਹ ਪਰਸੋਂ ਵੀਡੀਓ ਬਣਾਈ ਤੀ ਉਸ ਦਿਨ ਦੇ ਸੁੱਕਣੇ ਪਾਏ ਤੇ ਅੱਜ ਤਾਰ ਕੇ ਲਿਆਈਆਂ, ਤੇ ਅੱਜ ਕੱਪੜਿਆਂ ਦੀ ਤੈਅ ਲਾਉਂਦੇ ਆ।
ਦੋ ਮਿੰਟ ਰੁਕ ਜਾ ਅਬੂ, ਦੋ ਮਿੰਟ। ਮੰਮਾ ਜੀ, ਅੱਜ ਇਹਨੂੰ ਆਪਾਂ ਗੁਰਦੁਆਰੇ ਲੈ ਕੇ ਜਾ ਸਕਦੇ ਹਾਂ, ਦਿਨ ਪੂਰਾ ਹੋ ਗਿਆ ਅੱਜ ਇਹਦਾ।
ਹਾਂ, ਮਤਲਬ ਮੈਂ ਹੁਣ ਕੱਪੜਿਆਂ ਦੀ ਤੈਅ ਲਾਦਾ ਫਟਾਫਟ। ਸਬਜ਼ੀ ਆਪਣੀ ਬਣੀ ਪਈ ਆ, ਸਵੇਰ ਦੀ ਆਪਾਂ ਦਾਲ ਬਣਾਈ ਹੋਈ ਆ ਤੇ ਸ਼ਾਮ ਨੂੰ ਵੀ ਉਸੇ ਨਾਲ ਸਰ ਜੂਗਾ। ਹੁਣ ਐ ਵੀ ਐ ਵੀ ਕੁਛ ਕੁ ਮੈਂਬਰ ਹੁੰਦੇ ਨਹੀਂ ਹਨਾ, ਫਿਰ ਉਹ ਦਾਲ ਸਬਜ਼ੀ ਨਾਲ ਸਰ ਜਾਂਦਾ ਏ। ਤਾਂ ਕਰਕੇ ਕੱਲ੍ਹ ਨੂੰ ਹੈਗੀ ਆ ਯੂਵੀ ਉਹਨਾਂ ਨੂੰ ਛੁੱਟੀ, ਚਾਰ ਦਿਨ ਤੋਂ ਤਾਂ ਛੁੱਟੀਆਂ ਹੋਣ ਵਾਲੀਆਂ ਨੇ, ਧਮਾਲਾਂ ਪੈਣ ਵਾਲੀਆਂ ਨੇ, ਪੂਰਾ ਰੌਲਾ ਪੈਣ ਵਾਲਾ ਹਨਾ। ਤੇ ਯੂਵੀ ਤਾਂ ਐਤਕੀ ਕਿੰਨੇ ਸਾਲਾਂ ਬਾਅਦ, ਮੈਂ ਜੋ ਕਿ ਹਰ ਵੀਡੀਓ 'ਚ ਕਹਿੰਦੀ ਹੋਈ ਆ, ਯੂਵੀ ਚੱਲਿਆ ਤਾਂ ਇਸ ਲਈ ਯੂਵੀ ਬਹੁਤ ਐਕਸਾਈਟਡ ਆ। ਮੈਂ ਕਿਹਾ ਵੀ ਚੱਲ ਛੁੱਟੀਆਂ ਹੋਣ ਤੋਂ ਦੋ ਚਾਰ ਦਿਨ ਬਾਅਦ ਠਹਿਰ ਕੇ ਚੱਲ ਜਾਵਾਂਗੇ, ਕੋਈ ਚੱਕਰ ਨਹੀਂ ਹਨਾ, ਚਾਰ ਕੁ ਦਿਨ ਬਾਅਦ।
ਯੂਵੀ ਕਹਿੰਦਾ ਨਹੀਂ ਮੰਮਾ, ਜਿੱਦਣ ਛੁੱਟੀਆਂ ਹੋਣਗੀਆਂ ਤੇ ਅਗਲੇ ਦਿਨ ਹੀ ਮੈਂ ਜਾਊਂਗਾ, ਮੈਂ ਮਾਮੂ ਨੂੰ ਫੋਨ ਕਰ ਦੂੰਗਾ, ਮੈਂ ਬੁਲਾ ਲੂੰਗਾ। ਮੈਂ ਕਿਹਾ ਚੱਲ ਜਿਵੇਂ ਤੁਹਾਰੀ ਇੱਛਾ, ਆਪਕੀ ਇੱਛਾ, ਕਿਉਂਕਿ ਨਿਆਣੇ ਨੂੰ ਚੋ ਹੁੰਦਾ। ਨਿਆਣਾ ਕਿੰਨੇ ਸਾਲ ਹੋ ਗਏ ਯੂਵੀ ਤਾਂ ਵਿਚਾਰਾ ਮਤਲਬ ਜਿੱਥੇ ਪੂਰੀ ਤਰ੍ਹਾਂ ਨਾਲ ਇਹ ਖੁਸ਼ ਹੋ ਸਕੇ ਹਨਾ, ਅੱਜ ਤੱਕ ਕਿਤੇ ਗਿਆ ਨਹੀਂ। ਕਿਉਂਕਿ ਪਹਿਲਾਂ ਬਚ ਜਦ ਇਹ ਛੋਟਾ ਜਿਹਾ ਹੁੰਦਾ ਤਾਂ ਜਦ ਇਹ ਸੋਹਾਣੇ ਜਾਂਦਾ ਹੁੰਦਾ ਤਾਂ ਜਦੇ ਬਸ ਇਹ ਇਹ ਨਾ ਉੱਥੇ ਤਾਂ ਰੋ ਰੋ ਕੇ ਆਉਂਦਾ ਹੁੰਦਾ ਤਾਂ ਉਰੇ ਆ ਕੇ ਜੀ ਨਹੀਂ ਲਾਉਂਦਾ ਤਾਂ ਜਮਾਂ ਵੀ ਕਿੰਨੇ। ਫਿਰ ਉਹ ਤੋਂ ਬਾਅਦ ਯੂਵੀ ਉਧਰ ਨੂੰ ਮੂੰਹ ਕਰਕੇ ਬਿਠਾ, ਉਹੀ ਤੂੰ ਬਹਿ ਜਾ, ਟਿੱਕਿਆ ਟਿੱਕੇ ਬੈਠਾ ਏ।
ਆ ਟਿੱਕੇ ਤਾਂ ਹੀ।
ਤੇ ਉਹ ਤੋਂ ਬਾਅਦ ਮਤਲਬ ਯੂਵੀ ਪਹਿਲੀ ਆਏ ਹਾਏ ਪਹਿਲੀ ਵਾਰ ਚੱਲਿਆ ਏ ਰਹਿਣ ਵਾਸਤੇ, ਤਾਂ ਕਰਕੇ ਬਹੁਤ ਐਕਸਾਈਟਡ ਆ ਉੱਥੇ ਰਹਿਣ ਵਾਸਤੇ, ਕਿਉਂਕਿ ਉੱਥੇ ਦਾ ਬਹੁਤ ਜੀ ਲੱਗਦਾ ਹੁੰਦਾ ਤਾਂ ਉੱਥੇ ਤੇ ਤਾਂ ਆ ਕੇ ਨਾ ਇੱਥੇ ਬੜਾ ਰੋਂਦਾ ਹੁੰਦਾ ਤਾਂ।
ਓਏ,
ਚਲੋ ਕੋਈ ਗੱਲ ਨਹੀਂ, ਮੈਂ ਵੀ ਬਹੁਤ ਜ਼ਿਆਦਾ ਐਕਸਾਈਟਡ ਆ।
ਛੇਤੀ ਬੰਦ ਕਰੋ, ਇਹ ਟੱਪਣ ਵਾਲਾ।
ਬਾਕੀ ਹੁਣ ਉੱਥੇ ਜਾ ਕੇ ਦੇਖਦੇ ਆ ਵੀ ਕਿੰਨਾ ਐਕਸਾਈਟਡ ਹੁੰਦੇ ਆ। ਖੁਸ਼ੀ ਹੋਵਾਂਗੇ ਆਪਣੇ ਭੈਣ ਭਾਈਆਂ ਕੋਲ ਜਾ ਕੇ, ਕੌਣ ਨਹੀਂ ਖੁਸ਼ ਹੁੰਦਾ ਹਨਾ? ਖੁਸ਼ੀ ਹੋਵਾਂਗੇ, ਸਾਡਾ ਦਿਲ ਪੂਰਾ ਹੈ ਐਤਕੀ ਜਾਣ ਨੂੰ, ਪੂਰਾ ਉਹ ਕਰਕੇ ਆਵਾਂਗੇ ਇੰਜੋਏ।
ਛੇਤੀ ਬੰਦ ਕਰੋ, ਰੋਣ ਲੱਗ ਗਿਆ।
ਹਾਂ
ਲੁਕੋ ਕੇ ਰੱਖਣਾ ਪੈ ਰਿਹਾ, ਛੇਤੀ ਕਰੋ।
ਚਲੋ ਜੀ, ਆਪਾਂ ਅਸੀਂ ਚੱਲੇ ਗੁਰਦੁਆਰਾ ਸਾਹਿਬ।
ਜਾ ਰਹੇ ਹੋ?
ਬਾਏ ਕਰਦੇ, ਬਾਏ ਕਰਦੇ,
ਸੁਸੂ ਕਰ ਲਿਆ?
ਬਾਏ।
ਆ ਸੁਸੂ ਇਹਦੇ ਲੈ, ਪਜਾਮੀ ਪਾ ਕੇ ਲੈ ਜਾ ਨੂੰ। ਇਹਦੇ ਭੀੜੀਆਂ ਨੇ ਲੱਤਾਂ,
ਹੈ
ਭੀੜੀਆਂ ਨੇ ਮੂਹਰੀਆਂ।
ਪਤਾ ਨਹੀਂ, ਬਸ ਅਸੀਂ ਚੱਲਦੇ ਚੱਲਦੀ ਆ। ਚਲੋ ਚੱਲੀ, ਆ ਜਾ, ਯੂ ਵੀ ਆ ਜਾਊਗਾ ਫਿਰ। ਆ ਜਾ, ਆ ਜਾ, ਜੀ ਜੀ ਆ ਜਾਊਗਾ ਜੀ ਜੀ। ਹੈ ਉਹ ਉਹਨਾਂ ਦੇ ਗਿਆ ਵਾ ਦਿਲਪ੍ਰੀਤ ਨੂੰ ਬੁਲਾਉਣ।
ਕੀ ਇਹਦੇ ਉਹ।
ਤੇ ਗੁਰਦੁਆਰਾ ਸਾਹਿਬ ਅੱਜ ਆਬੂ ਰੈਡੀ। ਆ ਜਾ ਹੁਣ, ਮੈਂ ਤਾਂ ਹਿੱਲਦਾ ਹੀ ਐ, ਪਰਾਂ ਜਾ ਕੇ ਖੜ ਗਿਆ ਵੀ ਲੈ ਦੇਖੀ। ਆਪਾਂ ਜਾਣਾ ਨਹੀਂ? ਚੱਲ ਜੀ ਜੀ ਚੱਲਿਆ, ਜੀ ਜੀ ਬਾਏ ਕਰਦੇ ਕਿ ਅਸੀਂ ਗੁਰਦੁਆਰਾ ਚੱਲੇ ਅੱਜ। ਆਬੂ ਚੱਲਿਆ ਏ, ਦਸ ਗਿਆਰਾਂ ਦਿਨਾਂ ਬਾਅਦ ਚੱਲਿਆ ਏ ਵਿਚਾਰਾ, ਅੱਜ ਬਹੁਤ ਚੋ ਚੜਿਆ ਵਾ, ਫਟਾਫਟ ਪਟਕਾ ਬਣਾ ਲਿਆ। ਹੁਣ ਅਸੀਂ ਜਾਂਦੇ ਨਾ ਇੱਧਰ ਤੇ ਨਾ ਆਹ ਕਈਆਂ ਨੇ ਪੁੱਛਿਆ ਵੀ ਆਹ ਘਰ ਕੋਠੀ ਕਿਹਦੀ ਆ? ਆਹ ਸਾਡੇ ਇੱਧਰ ਤਾਇਆ ਜੀ ਉਹਨਾਂ ਦੀ ਆ, ਅਸੀਂ ਮਾਸੀ ਜੀ ਵੀ ਕਹਿ ਦਿੰਦੇ ਉਹਨਾਂ ਨੂੰ, ਤਾਇਆ ਤਾਈ ਜੀ ਵੀ ਕਹਿ ਦਿੰਦੇ ਆ, ਮਾਸੜ ਮਾਸੀ ਵੀ ਕਹਿ ਦਿੰਦੇ ਆ। ਤੇ ਜਿਹੜੀ ਰਾਵੀ ਆ ਹਨਾ, ਉਹ ਰਾਵੀ ਉਹਨਾਂ ਦੇ ਪਿਛਲੀ ਸਾਈਡ ਕੋਠੀਆਂ ਏ, ਆ ਦੂਜੇ ਤਾਇਆ ਦਾ, ਜਿਹੜੇ ਵੀ ਲਾਗ ਪਾਸ ਸਾਰੇ ਤਾਇਆ ਤਾਏ ਚਾਚੇ ਸਾਰੇ ਆ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦਾ ਟਾਈਮ ਆ, ਹਰ ਬਾਹਰ ਇੰਨਾ ਤੂਫਾਨ ਚੱਲ ਰਿਹਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਮੈਂ ਨਾ ਹੁਣ ਸਾਰੇ ਗੇਟਾਂ ਦੇ ਥੱਲੇ ਚੁੰਨੀਆਂ ਲਾਈਆਂ ਨੇ ਤਾਂ ਕਿ ਮਿੱਟੀ ਗਰਦ ਅੰਦਰ ਨਾ ਆਵੇ, ਕਿਉਂਕਿ ਸਾਰੇ ਝਾੜੂ ਪੋਚਾ ਲਾ ਕੇ ਸਫਾਈ ਕਰਕੇ ਫਿਰ ਮਿੱਟੀ ਦੁਬਾਰਾ ਆਵੇ ਅੰਦਰ, ਫਿਰ ਗੁੱਸਾ ਬਹੁਤ ਚੜ੍ਹਦਾ। ਬਹੁਤ ਜ਼ਿਆਦਾ ਗੰਦ ਪਾਇਆ ਪਿਆ, ਬਹੁਤ ਜ਼ਿਆਦਾ। ਆਹ ਦੇਖੋ ਕਿਵੇਂ ਝੂਲ ਰਹੇ ਨੇ ਦਰਖਤ ਸਾਹਮਣੇ।
ਵੀਡੀਓ 'ਚ ਨਹੀਂ ਇੰਨਾ ਦਿਖ ਰਿਹਾ, ਪਰ ਬਹੁਤ ਜ਼ਿਆਦਾ ਗੇਟ ਪੂਰੇ ਖੜਕ ਰਹੇ ਨੇ ਪੂਰੇ, ਰਾਤ ਦਾ ਚੱਲ ਰਿਹਾ ਇਹ।
ਚ ਚੱਕਣ ਦੀ ਲੋੜ ਨਹੀਂ।
ਨਾਲ ਪਾ ਪਾਣੀ ਦੀ ਉਹ ਭਰੀ ਵੀ ਤੀ।
ਪਾਣੀ ਦੀ ਭਰੀ ਹੋਈ ਚੱਕ ਕੇ ਮਸ਼ੀਨ ਹਵਾ ਨੇ ਕਿੱਡੀ ਦੂਰ ਮਾਰੀ।
ਜਦੇ ਪਾਣੀ ਚੱਕ ਕੇ ਇਹਨੇ ਸੁੱਕ ਟੁੱਟ ਨਾ ਗਈ।
ਉਹ ਹੁਣ ਇਹ ਤਾਂ ਮਤਲਬ
ਹੋਰ ਜਦੇ ਤੇੜ ਆ ਜਾਂਦੀ ਆ ਤਾਂ ਪਲਾਸਟਿਕ ਹੀ ਹੁੰਦੀ ਆ।
ਕਾਹਨੂੰ ਹੁਣ ਉਹ ਜਿਹਾ ਕਾਹਨੂੰ ਉਹੋ ਜਿਹੀਆਂ ਮਸ਼ੀਨਾਂ ਨਹੀਂ ਆਉਂਦੀਆਂ ਹੁਣ।
ਕਹਿਣਾ ਹੈ
ਆਪਣੇ ਵਾਲੇ ਦੇਖ ਲੈ ਪਹਿਲੇ ਹੀ ਕਿੰਨੀ ਹਵਾ ਚ ਕਿੰਨੀ ਹਵਾ ਚੱਲੀ ਜਾਂਦੀ, ਭੋਰਾ ਨੀ।
ਹਾਂ, ਕਿੰਨੇ ਸਾਲ ਚੱਲੇ ਤੇ ਬਾਹਰ ਵੀ ਖੜੀ ਰਹਿੰਦੀ ਤੀ ਤਾਂ ਵੀ ਨੀ ਤਾਂ ਵੀ ਨੀ ਉਹ।
ਥੋੜੀ ਜਿਹੀ
ਹੁਣ ਮਸ਼ੀਨਾਂ ਉਹੋ ਜਿਹੀਆਂ ਮਸ਼ੀਨਾਂ ਆਉਂਦੀਆਂ ਨੇ।
ਇਹਦੇ ਚ ਬਾਥਰੂਮ ਚ ਨਾ ਚੱਕਣੀ ਨਾ ਧਰਨੀ।
ਹਾਂ,
ਉੱਥੇ ਹੀ ਲਾ ਲਓ ਬਾਥਰੂਮ ਚ।
ਨਾਲੇ ਕੱਪੜੇ ਤਾਂ ਸੁਕਾ ਕੇ ਅੰਦਰੇ ਪਾਣੇ ਆ।
ਹੋਰ
ਦੁਪਹਿਰ ਆ ਰੋਟੀ ਰੂਟੀ ਦੇ ਬਾਅਦ ਲਾ ਲੂੰਗੀ।
ਲਾਈਟ ਭੱਜ ਗਈ।
ਲਾਈਟ ਹੈ ਨੀ, ਹੁਣੇ ਗਈ ਆ ਹਜੇ, ਆ ਜੂਗੀ ਲਾਈਟ ਤਾਂ।
ਭੱਜ ਗਈ। ਆਜੂਗੀ ਆਜੂਗੀ ਦੁਪਹਿਰੇ ਨੂੰ
ਆ ਗਈ
ਨਾ ਹੁਣੇ ਆ, ਹੁਣੇ ਭੱਜੀ ਆ ਹਜੇ।
ਆਜੂਗੀ। ਦੁਪਹਿਰੇ ਨੂੰ ਆਜੂਗੀ।
ਆ ਜੂਗੀ।
ਉਹ ਬਾਥਰੂਮ ਚ ਲਾ ਲਿਓ।
ਹੋਰ
ਨਾਲੇ ਉੱਥੇ ਹੀ ਪਈ ਰਹੂਗੀ।
ਉੱਪਰੇ ਲਾਉਂ।
ਗੇਟ ਦਾ
ਇਹਦੀ ਹਜੇ ਗੱਲ ਕਰ ਰਹੇ ਤੇ ਆ ਵੀ ਗਿਰ ਗਿਆ।
ਹਵਾ ਕਿੱਥੇ ਛੱਡਤੀ ਆ?
ਹੋਰ
ਪਿਆਰੇ ਨੂੰ ਇਹਨੂੰ ਫੋਨ ਕਰ ਦੋ ਮੜਾ।
ਆ ਘਰੇ
ਨਾ ਪਿੱਛੇ ਗੇੜਾ ਮਾਰਨ ਆ ਜਾਣਗੇ, ਦੇਖ ਲੈਣਗੇ। ਬਾਰ ਬਾਰ ਗੇੜਾ ਮਾਰ ਰਹੇ ਨੇ। ਸਾਰਾ ਉਹ ਫੁੱਟ ਗਿਆ।
ਤੁਸੀਂ ਮੈਨੂੰ ਕਹਿ ਰਹੇ ਹੋ।
ਅੱਛਾ, ਮਾ ਬੋਲੀ ਆ ਕੂਲਰ ਪਿਆ, ਮੈਂ ਇੱਧਰ ਹਵਾ ਹੀ ਲੱਗਦੀ।
ਹੋਰ ਮੈਂ ਕਿਹਾ ਆਪਾਂ ਗੱਲਾਂ ਕਰ ਰਹੇ ਤੇ ਹਜੇ ਜਦੇ ਗਿਰ ਗਿਆ। ਐ ਤੂਫਾਨ ਦੇਖੋ ਬਾਈ ਕਿੰਨਾ ਚੱਲ ਰਿਹਾ। ਲਓ ਜੀ, ਅਸੀਂ ਆ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇਹ ਹੈਗੀ ਹੈ ਜੀ ਸਾਡੀ ਉਹ ਤੇ ਅਗਲੇ ਦਿਨ ਦੀ ਵੀਡੀਓ। ਮੈਂ ਤਿੰਨ ਦਿਨ 'ਚ ਨਾ ਥੋੜ੍ਹੀ ਥੋੜ੍ਹੀ ਵੀਡੀਓ ਬਣਾਈ ਬਣਾਈ ਹੈ, ਕਿਉਂਕਿ ਇੱਥੇ ਮੇਰੇ ਸੂਟ ਬਦਲਿਆ ਹੋਇਆ ਏ। ਅਤੇ ਰੋਜ਼ ਅਸੀਂ ਤਿੰਨੇ ਚਾਰੇ ਜਣੇ ਮੱਥਾ ਟੇਕਣ ਆਉਂਦੀਆਂ ਏ ਅਤੇ ਪਾਠ ਕਰਦੇ ਹਾਂ ਰੋਜ਼ ਡੇਲੀ। ਅਤੇ ਅਬੂ ਵੀ ਰੋਜ਼, ਹੁਣ ਅਬੂ ਆਉਣ ਲੱਗ ਗਿਆ। ਪਹਿਲਾਂ ਅਬੂ ਦਾ ਮਤਲਬ ਉਹ ਸੀਗਾ ਬੰਨ ਸੀ, ਟਾਈਫਾਇਡ ਹੋ ਰੱਖਿਆ ਤਾਂ ਇਹਨੂੰ, ਉਹਦੇ ਕਰਕੇ ਦਸ ਗਿਆਰਾਂ ਦਿਨ ਅਸੀਂ ਇਹਨੂੰ ਗੁਰਦੁਆਰੇ ਨਹੀਂ ਲੈ ਕੇ ਆਏ। ਹੁਣ ਪਰ ਰੋਜ਼ ਆਉਂਦਾ ਏ, ਮੈਂ ਪਾਠ ਕਰੀ ਜਾਂਦੀ ਹਾਂ ਅਤੇ ਇਹ ਮੇਰੀ ਗੋਦੀ 'ਚ ਆਰਾਮ ਨਾਲ ਬੈਠਾ ਰਹਿੰਦਾ ਏ। ਅਤੇ ਹੁਣ ਅਸੀਂ ਇੱਥੇ ਮੱਥਾ ਟੇਕ ਰਹੇ ਹਾਂ। ਇਹ ਅਬੂ ਨਾ ਰੋ ਹਰ ਰੋਜ਼ ਜਿਵੇਂ ਜਿਵੇਂ ਅਬੂ ਯੂਵੀ ਮੱਥਾ ਟੇਕੀ ਜਾਂਦਾ ਏ, ਇਹ ਯੂਵੀ ਨੂੰ ਦੇਖ ਦੇਖ ਪਿੱਛੇ ਪਿੱਛੇ ਉਵੇਂ ਹੀ ਟੇਕਦਾ ਏ। ਜਿਵੇਂ ਜਿਵੇਂ ਜਿਹੜੀ ਜਿਹੜੀ ਥਾਂ ਯੂਵੀ ਜਿਵੇਂ ਵੀ ਟੇਕਦਾ ਏ, ਉਵੇਂ ਯੂਵੀ ਨੂੰ ਦੇਖ ਦੇਖ ਸਿੱਖੀ ਜਾਂਦਾ ਏ। ਹੁਣ ਇੱਥੇ ਬਾਰ-ਬਾਰ ਕਈ ਵਾਰ ਇਹ ਇਹ ਬਾਰ-ਬਾਰ ਟੇਕੀ ਜਾਂਦਾ, ਪਰ ਇਹਨੂੰ ਅਸੀਂ ਰੋਕਦੇ ਹਾਂ। ਇਹਨੂੰ ਐ ਹੁੰਦਾ ਵੀ ਮੈਂ ਸਾਰਿਆਂ ਨੂੰ ਮੱਥਾ ਟੇਕਦਾ। ਫਿਰ ਇਹ ਤੋਂ ਬਾਅਦ ਹੁਣ ਯੂਵੀ ਜੋਤ ਕੋਲ ਲੈ ਕੇ ਜਾਂਦਾ, ਫਿਰ ਜੋਤ 'ਤੇ ਵੀ ਮਤਲਬ ਇਹ ਜੋ ਵੀ ਕਰਦੇ ਆ ਨਾ ਉਵੇਂ ਹੀ ਸਿੱਖੀ ਜਾਂਦਾ ਏ। ਅਤੇ ਹੁਣ ਅਸੀਂ ਬਸ ਇੱਥੋਂ ਸ਼ੀ ਮੱਥਾ ਟੇਕ ਕੇ ਸਿੱਧਾ ਅੰਦਰ ਜਾਵਾਂਗੇ, ਮਹਾਰਾਜ ਜੀ ਅੱਗੇ ਮੱਥਾ ਟੇਕਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗਾ ਦੂਜਾ ਦਿਨ, ਕਿਉਂਕਿ ਜਿੱਦਣ ਮੈਂ ਇੱਕ ਦਿਨ ਪਹਿਲਾਂ ਵੀਡੀਓ ਨਹੀਂ ਪਾਉਂਦੀ, ਤੁਹਾਨੂੰ ਪਤਾ ਹੀ ਹੈ ਵੀ ਇਹਦਾ ਮਤਲਬ ਮੈਂ ਦੋ ਦਿਨਾਂ 'ਚ ਬਣਾ ਰਹੀ ਹਾਂ। ਮੈਂ ਕੱਲ੍ਹ ਵੀਡੀਓ ਨਹੀਂ ਪਾਈ ਹੈਗੀ, ਅਤੇ ਮੈਂ ਵੀਡੀਓ ਕਿਉਂ ਨਹੀਂ ਪਾਈ ਕੱਲ੍ਹ ਨਾ, ਮੇਰੇ ਨਾਲ ਜਾੜ ਦਾ ਦਰਦ ਹੈ ਜਿਹੜਾ ਦੁਬਾਰਾ ਫੇਰ ਸ਼ੁਰੂ ਹੋ ਗਿਆ, ਵੀ ਰਾਤ ਨੂੰ ਵੀ ਦੁਖਦਾ ਏ। ਕਿਉਂਕਿ ਕਈ ਵਾਰ ਜੇ ਪਏ ਰਹੋ ਰਿਸ਼ਤੇਦਾਰੋ, ਪਏ ਰਹੋ, ਲੁਕੇ ਪਏ ਰਹੋ।
ਤੇ ਇੱਧਰ ਹੈਗੇ ਆ ਰਿਸ਼ਤੇਦਾਰ, ਮਹਿਮਾਨ, ਕਦਰਦਾਨ ਸੁੱਤੇ ਪਏ ਆ। ਇਹ ਆਪਣੇ ਡਿਊਟੀਆਂ ਤੇ ਜਾਣ ਵਾਲੇ ਨੇ, ਜਾਣ ਵਾਲਾ ਇਹ ਰਿਸ਼ਤੇਦਾਰ। ਤੇ ਕਿਉਂਕਿ ਭੂਆ ਫੁੱਫੜ ਉਹਨਾਂ ਨੂੰ ਨਾ ਅਸੀਂ ਇੱਥੇ ਲੈ ਆਏ ਸੀਗੇ, ਕਿਉਂਕਿ ਉੱਥੇ ਨਾ ਮਤਲਬ ਭੂਆ ਇਕੱਲੀ ਸੀਗੀ, ਇਹ ਵੀ ਮਤਲਬ ਐਂ ਕੰਮ ਦਾ ਔਖਾ ਹੈ। ਜਿਹੜੀ ਉਹਨਾਂ ਨੇ ਬੈੱਡ ਰੈਸਟ ਦੱਸੀ ਹੋਈ ਹੈ ਡਾਕਟਰਾਂ ਨੇ ਵੀ ਬੈੱਡ ਰੈਸਟ ਜ਼ਰੂਰੀ ਆ, ਉਹ ਉਹ ਫਿਰ ਐਂ ਵੀ ਹੁਣ ਉਹ ਇੱਦਾਂ ਹੈ ਵੀ ਘਰ 'ਚ ਇਕੱਲੀ ਲੇਡੀ ਹੋਵੇ ਹੈ ਨਾ, ਦੂ ਵੀ ਤਾਂ ਦੂਜਾ ਕੋਈ ਵੀ ਨਾ ਹੋਵੇ। ਅਤੇ ਅੱਜ ਕੱਲ੍ਹ ਪਤਾ ਹੀ ਆ ਵੀ ਇੱਕ ਦੂਜੇ ਹੈ ਨਾ ਜਾ ਕੇ ਵੀ ਆਪਣਾ ਘਰ ਦਾ ਕੰਮ ਪਿੱਛੇ ਛੱਡ ਕੇ ਜਾਣਾ ਵੀ ਔਖਾ ਹੋ ਜਾਂਦਾ। ਇਸ ਕਰਕੇ ਵੀ ਫਿਰ ਅਸੀਂ ਭੂਆ ਫੁੱਫੜ ਉਹਨਾਂ ਨੂੰ ਇੱਥੇ ਹੀ ਲੈ ਆਏ ਤੇ ਵੀ ਚੱਲ ਇੱਥੇ ਐਵੇਂ ਆ ਵੀ ਪਰਿਵਾਰ ਹੈ ਵੱਡਾ ਹੈ ਨਾ, ਵੀ ਬੈੱਡ ਰੈਸਟ ਉਹਨਾਂ ਦੀ, ਉਹਦੀ ਭੂਆ ਦੀ ਵਧੀਆ ਹੋ ਜੂਗੀ, ਕਿਉਂਕਿ ਬੈੱਡ ਬੈੱਡ ਰੈਸਟ ਦੱਸਿਆ ਵੀ ਜਮ੍ਹਾਂ ਵੀ ਬੈੱਡ 'ਤੇ ਉੱਠਣਾ ਨਹੀਂ ਦਸ ਦਿਨ, ਵੀ ਇਹਨੇ ਪੂਰੀ ਰੈਸਟ ਮਿਲ ਜੂਗੀ ਉਹਨਾਂ ਨੂੰ। ਫਿਰ ਉਹ ਤੋਂ ਬਾਅਦ ਯਾਨੀ ਕਿ ਇਹ ਆਰਾਮ ਹੋ ਜੂਗਾ, ਜਦ ਉਹਨਾਂ ਦੀ ਠੀਕ ਹੋ ਜੂਗੀ ਪਿੱਠ ਨਾ, ਫਿਰ ਚਲੇ ਜਾਣਗੇ ਵਾਪਸ ਘਰ ਨੂੰ। ਕਿਉਂਕਿ ਐਵੇਂ ਆ ਫਿਰ ਉੱਥੇ ਬੀਬੀ ਗਈ ਹੋਈ ਤੀ, ਫਿਰ ਬੀਬੀ ਤਾਂ ਤੁਹਾਨੂੰ ਪਤਾ ਹੀ ਹੈ ਨਾ ਹੈ ਨਾ ਖੁਦ ਵੀ ਬਿਮਾਰ ਹੋ ਗਏ ਜਾ ਕੇ, ਉਹਨਾਂ 'ਤੇ ਕੰਮ ਨਹੀਂ ਹੁੰਦਾ ਹੈਗਾ। ਜਿਵੇਂ ਮੈਂ ਪਹਿਲਾਂ ਇਸ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਤਾਂ ਉਸ ਟਾਈਮ ਉਹ ਵੀਡੀਓ ਇੱਕ ਦਿਨ ਪਹਿਲਾਂ ਦੀ ਹੈ, ਕਿਉਂਕਿ ਉਸ ਟਾਈਮ ਚਲੇ ਗਏ, ਬੀਬੀ ਚਲੇ ਗਈ ਤੀ। ਅਤੇ ਆਹ ਵੀਡੀਓ ਜਿਹੜੀ ਅੱਜ ਬਣਾ ਰਹੀ ਹੈ, ਇਹ 'ਚ ਮਤਲਬ ਵੀ ਫਿਰ ਅਸੀਂ ਇੱਕ ਦਿਨੇ ਬਣਦੀਆਂ ਬਣਦੀਆਂ ਇੱਕ ਦਿਨੇ ਦੋ ਦਿਨ ਕੱਟੇ ਆ ਬਸ।
ਟੈਟ ਬੰਨੋ। ਟੈਟ।
ਫਿਰ ਅਸੀਂ ਭੂਆ ਫੁੱਫੜ ਉਹਨੇ ਇੱਥੇ ਲੈ ਆਏ ਸੀਗੇ ਵੀ ਇੱਥੇ ਪੂਰਾ ਉਹਨਾਂ ਦਾ ਬੈੱਡ ਰੈਸਟ ਹੋ ਜਾਊਗਾ, ਵੀ ਆਰਾਮ ਮਿਲ ਜੂਗਾ, ਕਿਉਂਕਿ ਸਭ ਤੋਂ ਜ਼ਿਆਦਾ ਨਾ ਠੀਕ ਹੋਣਾ ਜ਼ਰੂਰੀ ਆ, ਚੱਲਦੇ ਫਿਰਦੇ ਹੋਣਾ ਜ਼ਰੂਰੀ ਹੈ, ਕਿਉਂਕਿ ਚੱਲਦੇ ਫਿਰਦਿਆਂ ਦੇ ਹੀ ਮੇਲੇ ਨੇ ਹੈ ਨਾ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਏ, ਕਿਉਂਕਿ ਇਕੱਲੇ ਬੰਦੇ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਨਾ।
ਹੋਰ ਕੀ।
ਫਿਰ ਐਵੇਂ ਆ ਫਿਰ ਅੱਜ ਕੱਲ੍ਹ ਤਾਂ ਹੀ ਤਾਂ ਮੁੰਡਿਆਂ ਨੂੰ ਸਾਰਾ ਕੁਛ ਸਿਖਾਉਣਾ ਪੈਂਦਾ ਹੈ ਹੈ ਨਾ।
ਹੋਰ।
ਜੇ ਕੁੜੀ ਹੋਵੇ ਤਾਂ ਹੈਲਪ ਹੋ ਜਾਂਦੀ ਆ ਨਾ, ਕੁੜੀਆਂ ਕੰਮ ਦੀਆਂ ਮੰਮੀਆਂ ਦੀ ਹੈਲਪ ਕਰ ਦਿੰਦੀਆਂ ਨੇ। ਰਿਸ਼ਤੇਦਾਰ ਤਾਂ ਪਤਾ ਹੀ ਅੱਜ ਕੱਲ੍ਹ ਵੀ ਕੌਣ ਕਿਸ ਰਹਿ ਕੇ ਰਾਜੀ ਆ, ਕੋਈ ਨਹੀਂ ਰਹਿ ਕੇ ਰਾਜੀ ਹੈਗਾ। ਅਤੇ ਤਾਂ ਕਰਕੇ ਫਿਰ ਇਹਨਾਂ ਨੂੰ ਇੱਥੇ ਹੀ ਚੱਕ ਲਿਆਏ ਵੀ ਉਰੀ ਬੈੱਡ ਰੈਸਟ ਦੇਵਾਂਗੇ ਪੂਰੀ, ਵੀ ਉਰੇ ਕਿਸੇ ਦੀ ਕਮੀ ਨਹੀਂ ਹੈਗੀ ਹੈ ਨਾ, ਸਭ ਕੁਛ ਸਾਰੇ ਕੰਮ ਆਰਾਮ ਨਾਲ ਕਰੀ ਜਾਵਾਂਗੇ, ਤੁਸੀਂ ਤਾਂ ਬਸ ਆਰਾਮ ਕਰਨਾ ਹੈ। ਅਤੇ ਰਿਹਾ ਮੇਰੀ ਜਾੜ ਦਾ ਦਰਦ, ਮੇਰਾ ਨਾ ਜਾੜ ਦਾ ਦਰਦ ਦੁਬਾਰਾ ਜਾਂ ਫੇਰ ਸ਼ੁਰੂ ਹੋ ਗਿਆ। ਹੁਣ ਦੇਖੋ ਚੱਲਦੇ ਫਿਰਦਿਆਂ ਦੇ ਮੇਲੇ ਆ, ਮੇਰਾ ਕੋਈ ਮੇਲਾ ਨਹੀਂ। ਮੇਰਾ ਮੇਰਾ ਜਾੜ ਹੈ ਨਾ ਜਿਹੜੀ ਰਾਤ ਨੂੰ ਵੀ ਦੁਖਦੀ ਹੈ। ਜੇ ਮੈਂ ਨਾ ਕਈ ਵਾਰ ਮੈਂ ਹੁੰਦਾ, ਜ਼ਿਆਦਾਤਰ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਮੈਂ ਇੱਧਰਲੀ ਜਾੜ ਨਾਲ ਖਾਣਾ ਪੀਣਾ ਖਾਂਦੀ ਹਾਂ, ਜਦ ਮੈਂ ਭੁੱਲ ਚੁੱਕ ਕੇ ਕਦੇ ਕਦੇ ਇੱਧਰ ਨਾਲ ਖਾ ਲੈਂਦੀ ਹਾਂ ਨਾ, ਪਤਾ ਨਹੀਂ ਜਾੜ 'ਚ ਕੋਈ ਕੀੜਾ ਨਹੀਂ, ਬਿਲਕੁਲ ਸਾਫ਼ ਆ ਜਾੜ, ਕਲੀਨ ਐਨ, ਕੁਛ ਵੀ ਨਹੀਂ ਹੈਗਾ, ਬਸ ਮਾਸ ਹੈ ਨਾ ਜਿਹੜਾ ਅੰਦਰਲਾ ਉਹ ਦੁਖਦਾ ਏ, ਉਹ ਬਹੁਤ ਬਹੁਤ ਜ਼ਿਆਦਾ ਦਰਦ ਹੁੰਦਾ। ਅਤੇ ਆਪਾਂ ਦਾਲ ਸਬਜ਼ੀ ਤਾਂ ਬਣਾ ਲਈ, ਰੋਟੀ ਰਹਿ ਗਈ, ਆਟਾ ਗੁੰਨਿਆ, ਰੋਟੀ ਲਾਉਂਦੇ ਹਾਂ ਬਸ। ਉਹ ਤੋਂ ਬਾਅਦ ਫਿਰ ਇੱਕ ਇਹ ਰਿਸ਼ਤੇਦਾਰ ਕਦਰਦਾਨ ਤਾਂ ਜਾਣਗੇ, ਕਿਉਂਕਿ ਇਹਨਾਂ ਦਾ ਡਿਊਟੀ ਆ, ਰੋਜ਼ ਦਾ ਕੰਮ ਆ ਹੈ ਨਾ, ਇਹਨਾਂ ਨੇ ਤਾਂ ਚਲੇ ਜਾਣਾ ਹੁਣ ਬਸ ਸਾਢੇ ਅੱਠ ਤੱਕ। ਅਤੇ ਸੋ ਉੱਠ ਉੱਠਣਾ ਇੰਨੇ ਵਜੇ ਤੱਕ ਤਾਂ ਨਹੀਂ, ਕਿਉਂਕਿ ਸੋਣਾ ਇਹਨਾਂ ਨੇ ਰਾਤ ਦੇ ਗਿਆਰਾਂ ਵਜੇ ਤੱਕ ਆ। ਯੂਵੀ ਤਾਂ ਹੁਣ ਆਪਣਾ ਸਕੂਲ ਚੱਲਿਆ, ਦੋ ਚਾਰ ਦਿਨ ਨੂੰ ਯੂਵੀ ਨੂੰ ਤਾਂ ਛੁੱਟੀਆਂ ਹੋਣ ਨੂੰ ਤਿਆਰ ਨੇ।
ਇਹਨਾਂ ਨੂੰ ਨੀ।
ਇਹਨਾਂ ਦੀਆਂ ਤਾਂ ਛੁੱਟੀਆਂ ਹੀ ਨਾ, ਛੁੱਟੀਆਂ ਕਿ ਇਹਨਾਂ ਦਾ ਕੰਮ ਹੀ ਕੰਮ ਆ, ਇਹਨਾਂ ਨੂੰ ਕੋਈ ਛੁੱਟੀ ਨਹੀਂ ਹੈਗੀ, ਬੱਚਿਆਂ ਦੀਆਂ ਛੁੱਟੀਆਂ ਨੇ। ਤੇ ਹੁਣ ਬੱਚਿਆਂ ਨੇ ਨਾ ਘਰੋਂ ਕੱਢਣਾ ਸ਼ੁਰੂ ਕਰ ਦੇਣਾ ਏ ਬਈ, ਬਸ ਕਿਵੇਂ ਨਿਕਲਣਗੇ। ਤੇ ਅਸੀਂ ਨਾ ਸ਼ਾਪਿੰਗ ਕਰਨ ਜਾਣਾ ਹੈ ਅੱਜ, ਤੇ ਜਾਣਾ ਕੀ ਕੀ ਲੈ ਕੇ ਆਵਾਂਗੇ, ਕਿੱਥੇ ਜਾਵਾਂਗੇ, ਤੁਹਾਨੂੰ ਅਗਲੀ ਵੀਡੀਓ 'ਚ ਦਿਖੂਗਾ। ਤਾਂ ਸ਼ਾਪਿੰਗ ਜ਼ਰੂਰ ਦੇਖਿਓ ਪਲੀਜ਼ ਸਾਰੀ, ਕੀ ਕੀ ਲੈ ਕੇ ਆਏ ਆ, ਜਿਹੜੀ ਜਗ੍ਹਾ ਅਸੀਂ ਜਾਂਦੇ ਹਾਂ ਉਹਨਾਂ ਦੇ ਰੇਟ ਕਿੱਦਾਂ ਨੇ, ਸਹੀ ਨੇ, ਠੀਕ ਨੇ, ਜਾਂ ਫਿਰ ਐਵੇਂ ਹੀ ਵੀਡੀਓ ਬਣਾ ਬਣਾ ਕੇ ਵੀ ਪਾਉਂਦੇ ਹੁੰਦੇ ਆ ਕਈ ਵਾਰ, ਹਨਾ। ਅਸੀਂ ਵੀ ਪਹਿਲੀ ਵਾਰ ਦੱਸ ਦੇਖ ਚੱਲੇ ਆ। ਮੈਂ ਇੱਧਰ ਪਟਿਆਲੇ ਵਾਲੇ ਇੱਧਰ ਨਹੀਂ ਕਿਤੇ ਗਈ। ਉਹ ਤੁਹਾਨੂੰ ਮੈਂ ਕਿੱਥੇ ਜਾਣਾ, ਮੈਂ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦੱਸੂੰਗੀ। ਅੱਜ ਦਾ ਵਲੋਗ ਹੈ ਜਿਹੜਾ ਆਪਾਂ ਇੱਥੇ ਐਂਡ ਕਰਦੇ ਆ, ਕਿਉਂਕਿ ਮੈਂ ਕੱਲ੍ਹ ਵਲੋਗ ਨਹੀਂ ਪਾਇਆ ਸੀਗਾ। ਮੇਰੀ ਨਾ ਜਾੜ 'ਚ ਦਰਦ ਹੋ ਜਾਂਦਾ, ਮੇਰਾ ਜੀ ਨਹੀਂ ਕਰਦਾ, ਫਿਰ ਮੇਰਾ ਜੀ ਕਰਦਾ ਮੈਂ ਰੋਣ ਨੂੰ ਜੀ ਕਰਦਾ ਫਿਰ ਮੇਰਾ। ਚਲੋ ਜੀ, ਹੁਣ ਆਪਾਂ ਅਗਲੀ ਵੀਡੀਓ 'ਚ ਮਿਲਦੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਰਿਸ਼ਤੇਦਾਰ ਬੁੱਥੇ ਵੀ ਕੋਈ ਪਏ ਆ ਇੱਧਰ। ਚਲੋ ਜੀ, ਬਾਏ ਬਾਏ।